ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਦੇ ਲਈ ਸਾਡੇ ਐਕਸਪਰਟਸ ਦੀ ਸਲਾਹ ਦੇ ਲਈ ਸਾਡੇ ਕਮੈਂਟਸ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਇੱਕ ਬਾਥਰੂਮ ਹਰ ਘਰ ਦਾ ਅਹਿਮ ਹਿੱਸਾ ਹੁੰਦਾ ਹੈ। ਅੱਜ ਇਹ ਹਰ ਆਕਾਰ ਅਤੇ ਡਿਜ਼ਾਈਨ ਵਿੱਚ ਉਪਲਬਧ ਹੈ, ਪਰ ਇੱਕ ਛੋਟੇ ਬਾਥਰੂਮ ਵਿੱਚ ਕਿਸ ਤਰ੍ਹਾਂ ਥਾਂ ਬਣਾ ਸਕਦੇ ਹਾਂ? ਅੱਜ ਅਸੀਂ ਇਸੇ ਸਵਾਲ ਦਾ ਜਵਾਬ ਦੇਵਾਂਗੇ ਬਾਤ ਘਰ ਕੀ ਵਿੱਚ। ਇੱਕ ਛੋਟੇ ਬਾਥਰੂਮ ਵਿੱਚ ਥਾਂ ਬਣਾਉਣ ਦੇ ਲਈ ਕਈ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਸਹੀ ਰੰਗ ਦੀ ਚੋਣ ਕਰਨਾ। ਦੀਵਾਰਾਂ ਤੇ ਪੇਂਟ ਹੋਵੇ ਜਾਂ ਟਾਈਲਸ, ਹਲਕੇ ਰੰਗਾਂ ਨਾਲ ਥਾਂ ਜ਼ਿਆਦਾ ਵੱਡੀ ਅਤੇ ਚਮਕਦਾਰ ਲੱਗਦੀ ਹੈ। ਪੇਂਟ ਦੇ ਬਾਅਦ ਆਉਂਦੀ ਹੈ ਵਾਰੀ ਸਮਾਨ ਰੱਖਣ ਦੀ ਥਾਂ ਦੀ। ਇਸ ਲਈ ਹਰ ਇੰਚ ਦਾ ਇਸਤੇਮਾਲ ਸਮਝਦਾਰੀ ਨਾਲ ਕਰਨਾ ਪੈਂਦਾ ਹੈ। ਜਿਵੇਂ ਸਿੰਕ ਦੇ ਉੱਪਰ ਅਤੇ ਹੇਠਾਂ ਕੈਬਨਿਟ ਲਗਾਉਣ ਨਾਲ ਸਮਾਨ ਰੱਖਣ ਦੀ ਭਰਪੂਰ ਥਾਂ ਮਿਲਦੀ ਹੈ। ਬਾਥਰੂਮ ਬਣਾਉਂਦੇ ਸਮੇਂ ਰੈਡੀਮੇਡ ਦੇ ਬਦਲੇ ਅਨੁਕੂਲਿਤ ਕਸਟਮਾਈਜ਼ਡ ਫਰਨੀਚਰ ਨਾਲ ਵੀ ਥਾਂ ਦੀ ਬੜੀ ਬਚਤ ਹੁੰਦੀ ਹੈ। ਪਰ ਇਸ ਸਭ ਤੋਂ ਇਲਾਵਾ ਤੁਸੀਂ ਜੇ ਵੱਧ ਤੋਂ ਵੱਧ ਥਾਂ ਨੂੰ ਖਾਲੀ ਰੱਖਦੇ ਹੋ ਤਾਂ ਤੁਹਾਡਾ ਬਾਥਰੂਮ ਖੁਦ ਬਖੁਦ ਵੱਡਾ ਦਿਸਣ ਲੱਗੇਗਾ। ਜੇ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਿਆ ਜਾਵੇ ਤਾਂ ਛੋਟੇ ਤੋਂ ਛੋਟਾ ਬਾਥਰੂਮ ਵੀ ਵੱਡਾ ਲੱਗ ਸਕਦਾ ਹੈ। ਅਜਿਹੇ ਹੀ ਹੋਰ ਵੀਡੀਓਜ਼ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਦੇਖਦੇ ਰਹੋ ਬਾਤ ਘਰ ਕੀ ਅਲਟਰਾਟੈਕ ਵੱਲੋਂ।